ਇਹ ਵੀ ਮਿੱਤਰੋ ਪਿੰਡਾਂ ਦੇ ਵਿੱਚ ਵੀ ਹੁਣ ਜਿਹੜੀਆਂ ਲੁੱਟਾਂ ਖਸੁੱਟਾਂ ਨੇ ਉਹ ਹੋਣੀਆਂ ਉਹ ਸ਼ੁਰੂ ਹੋ ਗਈਆਂ। ਉਹ ਲੁੱਟਾਂ ਖਸੁੱਟਾਂ ਹੁਣ ਤਰੀਕੇ ਬਦਲ ਗਏ। ਪਹਿਲਾਂ ਤਾਂ ਘਰ ਲੁੱਟਦੇ ਸੀ ਨਾ, ਹੁਣ ਬੰਦਿਆਂ ਨੂੰ ਆਪਦੇ ਝਾਂਸੇ ਦੇ ਵਿੱਚ ਲੈ ਕੇ ਲੁੱਟਾਂ ਖਸੁੱਟਾਂ ਉਵੇਂ ਸ਼ੁਰੂ ਹੋ ਗਈਆਂ। ਸਾਹਮਣੇ ਬੰਦੇ ਵੀ ਖੜੇ ਨੇ, ਸਾਰੇ ਠੱਗੀ ਦਾ ਸ਼ਿਕਾਰ ਹੋਏ ਹੋਏ ਨੇ। ਠੱਗੀ ਕਿੱਥੇ ਕਿਵੇਂ ਹੋਈ ਇਹਨਾਂ ਨਾਲ? ਇਹਨਾਂ ਨੂੰ ਪਹਿਲਾਂ ਹਨਾ ਜਿਵੇਂ ਕਹਿੰਦੇ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋਨਾਂ ਹੱਥ ਨਾਲ। ਗਲਤੀ ਇਹਨਾਂ ਦੀ ਵੀ ਆ, ਸਾਰੇ ਬੰਦੇ ਜਿਹੜੇ ਖੜੇ ਨੇ ਇਹਨਾਂ ਨੂੰ ਕਿਸੇ ਨੇ ਲਾਲਚ ਦਿੱਤਾ ਤਾਂ ਇਹ ਉਹ ਲਾਲਚ ਦੇ ਵਿੱਚ ਫਸ ਗਏ। ਵੀ ਭਰਾਵੋ ਇੱਕ ਗੱਲ ਸੁਣ ਲਓ, ਪਿੰਡਾਂ ਦੇ ਵਿੱਚ ਫਲਾਨਾ ਧਰੰਕਾ ਬਹੁਤ ਕੁਝ ਵੇਚਣ ਵਾਲੇ ਆਉਂਦੇ ਨੇ, ਕਿਸੇ ਦੇ ਝਾਂਸੇ 'ਚ ਨਾ ਫਸਿਓ। ਆ ਸਾਰੇ ਬੰਦੇ ਠੱਗੀ ਦਾ ਸ਼ਿਕਾਰ ਹੋਏ ਵੇ ਨੇ। ਠੱਗੀ ਕਿਵੇਂ ਹੋਈ ਆ? ਜਿਹੜਾ ਤੁਸੀਂ ਹਰਾ ਜਿਹਾ ਦੇਖ ਰਹੇ ਹੋ ਨਾ, ਪਰਨਾ ਜਿਹਾ ਪਾ ਕੇ ਝੋ ਝੋਪੜੀ ਜੀ ਬਣਾ ਕੇ ਇਹਦੇ ਵਿੱਚ ਉਹ ਲਾਤਾ, ਕਹਿੰਦੇ ਜ- ਜੜੋਲਾ ਜੜੋਲਾ ਉਹ ਲਾਤਾ, ਰੁਪਈਆ 75 7500 ਲੈ ਗਏ। ਹੁਣ ਉਹ ਫੋਨ ਨਹੀਂ ਚੱਕਦੇ, ਲੁੱਟ ਕੇ ਲੈ ਗਏ। ਘੱਟੋ ਘੱਟ ਬਈ ਆ, ਅਹ, ਕਿੰਨੇ ਪੈਸੇ ਲੈ ਗਏ ਆਪਣੇ ਪਿੰਡ ਚੋਂ?
ਤਿੰਨ ਚਾਰ ਲੱਖ ਰੁਪਏ ਲੈ ਗਏ ਆਪਣੇ ਪਿੰਡ ਚੋਂ।
ਤਿੰਨ ਹਾਂ।
ਬਾਹਰ ਗਏ ਜੀ 100 ਲੱਖ ਕਰੋੜ ਕਰੋੜ ਦੇ ਲਗਭਗ ਲੈ ਗਏ ਜੀ।
ਅੱਛਾ।
ਹਾਂਜੀ ਹਾਂ 50 60 ਕਰਨ ਲੱਗੇ ਜੀ
ਸੌ ਤੋਂ ਵੱਧ ਹੀ ਲੱਗੇ ਇੱਕ ਘਰੇ ਦੇ ਕਿਸੇ ਦੇ ਤਿੰਨ ਆ, ਕਿਸੇ ਦੇ ਪੰਜ ਆ, ਕਿਸੇ ਦੇ ਦੋ ਆ।
ਨਹੀਂ ਸੋਨੂੰ ਜਿਵੇਂ ਹੁਣ ਤੁਹਾਡੇ ਕੋਲੇ ਆਏ
ਹਾਂਜੀ
ਹੂੰ
ਤੁਹਾਡੇ ਨਾਲ ਗੱਲਬਾਤ ਕਰੀ ਵੀ ਆਪਾਂ ਐ ਕਰੀਏ ਬਾਗਰ ਸੋਨੂੰ ਕਿਵੇਂ ਝਾਂਸੇ ਦੇ ਵਿੱਚ ਲਿਆ ਉਹਨਾਂ ਨੇ?
ਸਾਨੂੰ ਉਹਨਾਂ ਨੇ ਲਾਲਚ ਦਿੱਤਾ ਕਹਿੰਦਾ ਵੀ ਇਹ ਸਿਸਟਮ ਲਾਵਾਂਗੇ ਤੇ ਚਾਰ ਪੈਦਾ ਹੁੰਦਾਗਾ ਚਾਰ ਇਹ ਪਸ਼ੂ ਖਾਂਦੇ ਨੇਗੇ ਦੁੱਧ ਦਿੰਦੇ ਹੈਗੇ।
ਹਾਂ ਹਾਂ।
ਉਸ ਤੋਂ ਬਾਅਦ ਇਹ ਸਰਕਾਰ ਤੋਂ ਮਾਨਤਾ ਪ੍ਰਾਪਤ ਹੈਗਾ।
ਹਾਂ।
ਇਹ ਤੇ ਸੋਲਰ ਸਿਸਟਮ ਆ, ਉਹ ਵੀ ਸਬਸਿਡੀ ਦੇਵਾਂਗੇ
ਸਬਸਿਡੀ ਤੇ
ਠੀਕ ਹੈ
ਰੋਟਾਵੀਟਰ ਵੀ ਦੇਵਾਂਗੇ 5 ਲੱਖ ਰੁਪਏ ਬਿਨਾਂ ਵਿਆਜ ਤੋਂ ਕਿਸਾਨਾਂ ਨੂੰ ਕਹਿੰਦਾ ਬੈਂਕ ਸਾਡੀ ਦਿੰਦੀ ਹੈਗੀ
ਹਾਂ
ਹਾਂ 5 ਸਾਲ ਬਾਅਦ ਮੋੜਨਾ ਕੋਈ ਵਿਆਜ ਨਹੀਂ
ਉਹ 5 ਸਾਲਾਂ ਬਾਅਦ ਮੋੜਨੇ ਹੈਗੇ ਇਹ ਲਾਲਚ ਦੇ ਕੇ ਸਾਥੋਂ ਇਹ ਗੱਲਾਂ ਭਰਵਾ ਕੇ ਲੈ ਗਏ
ਅੱਛਾ। ਇਹ ਅਜੋਲਾ ਹੈਗਾ ਅਜੋਲਾ ਜਿਵੇਂ
ਉਹਦੇ ਲਾ
ਅਜੋਲਾ ਹੈ।
ਹਰਾਇਆ ਕਹਿੰਦੇ ਨੇ, ਬਹੁਤ ਪਲਾਂਟ ਇਹਦੇ ਕੰਮ, ਜਿਹੜੇ ਪਲਾਂਟ ਨੇ ਇਹਦੇ ਉਹ ਕਾਮਯਾਬ ਵੀ ਹੋਏ ਨੇ। ਪਰ ਪਰ ਜਿਹੜੀ ਹੁਣ ਲੁੱਟ ਖਸੁੱਟ ਚੱਲ ਰਹੀ ਆ ਵੀ ਪਿੰਡ- ਪਿੰਡਾਂ ਦੇ ਵਿੱਚ ਇਹ ਆਉਂਦੇ ਨੇ ਵੀ ਸਾਨੂੰ ਜੀ ਸੈਂਟਰ ਸਰਕਾਰ ਨੇ ਭੇਜਿਆ, ਸਾਨੂੰ ਪੰਜਾਬ ਸਰਕਾਰ ਨੇ ਭੇਜਿਆ, ਮਿੱਠਾ ਲਾਰਾ ਲਾ ਕੇ ਜਦੋਂ ਬੰਦੇ ਨੂੰ ਆਇਆ ਕਹਿੰਦਾ ਵੀ ਸ- ਸਰਕਾਰ ਦੀ ਸਕੀਮ ਆ, ਬੰਦਾ ਭੇਜ ਜਾਂਦਾ। ਲਾਲਚ ਇਹਨਾਂ ਸਾਰੇ ਲੋਕਾਂ ਨੇ ਵੀ ਕੀਤਾ, ਤਾਂ ਹੀ ਇਹਨਾਂ ਨੇ ਮਾਰ ਖਾਧੀ ਆ। ਵੀ ਭਰਾਵੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੋ ਆ ਵੀ ਭਾਈ ਪਿੰਡਾਂ ਦੇ ਵਿੱਚ ਬਹੁਤ ਕੁਝ ਵਿਕਣ ਆਉਂਦਾ, ਉਹਨਾਂ ਤੇ ਘੱਟ ਵਿਸ਼ਵਾਸ ਕਰਨਾ ਬਈ ਇਹ ਕਿੰਨੇ ਕਿੰਨੇ ਰੁਪਈਆ ਦਾ ਲਾਉਂਦੇ ਸੀ ਇਹ ਇੱਕ ਇੱਕ 7500 ਦਾ ਠੀਕ ਆ।
ਜੇ ਬਾਕੀ ਇਹ 7500 ਦਾ ਲਾਉਂਦੇ ਸੀ ਇੱਕ ਇੱਕ 7500 ਦਾ।
ਆਪਣੇ ਪਿੰਡ ਘੱਟੋ ਘੱਟ ਕਹਿੰਦੇ 100 ਤੋਂ ਪਲੱਸ ਲਾ ਗਿਆ।
ਵੱਧ ਲੱਗੇ ਹੋਣਗੇ, ਮੰਨ ਲਓ ਇੱਕ ਕਿਸੇ ਘਰੇ ਤਿੰਨ ਆ, ਕਿਸੇ ਘਰੇ ਦੋ ਆ ਤਕਰੀਬਨ ਇਹ ਬਹੁਤ ਜ਼ਿਆਦਾ ਲੱਗੇ ਵੇ ਆ ਆਪਣੇ ਪਿੰਡ ਦੇ ਵਿੱਚੋਂ ਹੀ ਮੰਨ ਲਓ ਵੀ 1.5 2 ਕਰੋੜ ਰੁਪਇਆ ਲੈ ਗਏ ਵਿਕਰੀ ਹਾਲ ਦੇ ਵਿੱਚ।
ਹਾਂ। ਠੀਕ ਹੈ। ਠੀਕ ਹੈ। ਵੀ ਜਦੋਂ ਉਹ ਲਾ ਕੇ ਗਏ, ਤੁਸੀਂ ਫਿਰ ਦਿਮਾਗਾਂ ਦੇ ਵਿੱਚ ਐ ਸੋਚਿਆ ਸੀ ਵੀ ਹੁਣ ਕਰਜ਼ਾ ਕੁਰਜ਼ਾ ਤਾਂ ਲਾ ਹੀ ਦੇਣਾ ਹੈ?
ਉਹ ਹੁੰਦਾ ਹਰੇਕ ਨੂੰ ਹੀ ਲਾਲਚ ਹੁੰਦਾ ਹਨਾ ਵੀ ਚੱਲ ਕੋਈ ਆਪਾਂ ਕਾਰੋਬਾਰ ਆਪਦਾ ਹੋਰ ਵਧਾਵਾਂਗੇ ਜਿਵੇਂ ਜਿਹੜੇ ਹਿਸਾਬ ਨਾਲ ਉਹਨਾਂ ਨੇ ਸਕੀਮ ਦੱਸੀ ਸੀ ਵੀ ਇਹ ਤੇ ਸਬਸਿਡੀ ਹੈ ਸੋਲਰ ਸਿਸਟਮ ਤੇ, ਵੀ ਇਹ ਜਿਹੜਾ 5 ਲੱਖ ਤੁਹਾਨੂੰ ਮਿਲੂਗਾ ਵੀ ਇਹ 5 ਸਾਲ ਬਾਅਦ ਇਕੱਠਾ ਭਰਨੇ ਦਾ ਕੋਈ ਵਿਆਜ ਨਹੀਂ।
ਹਾਂ। ਠੀਕ ਹੈ। ਹਾਂ। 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 ਉਹ ਇੱਥੇ ਇੱਕ ਬੰਦਾ ਹੋਰ ਖੜਾ, ਉਹਦੇ ਨਾਲ ਪੁੱਛਦੇ ਬਈ ਇਹ ਸਕੀਮ ਦੇ ਵਿੱਚ ਕਿਵੇਂ ਲੈਂਦੇ ਨੇ ਬੰਦੇ ਨੂੰ, ਫਸਾਉਂਦੇ ਕਿਵੇਂ ਨੇ?
ਆਈ ਬਚਾਉਂਦੇ ਜੀ ਇਹ।
ਹਾਂ।
ਲਾਲਚ ਦੀ
ਲਾਲਚ ਦੇ ਕੇ।
ਅੱਛਾ, ਕੀ ਕਹੇ ਤੈਨੂੰ ਆ ਕੇ ਤੂੰ ਦੋ ਲਵਾਈ ਬੈਠਾ ਗਾ?
ਲਾਲ ਮੈਨੂੰ ਕਹਿੰਦਾ ਤੈਨੂੰ 10 ਲੱਖ ਰੁਪਏ ਮਿਲੂਗਾ।
ਅੱਛਾ।
ਹਾਂ।
ਬਾਈ ਤੂੰ ਫਸ ਗਿਆ ਫਿਰ ਉਹਦੇ?
ਫਸ ਗਿਆ ਉਹਦੀ।
ਹਾਂ, ਫਿਰ ਹੁਣ?
ਪਹਿਲਾਂ ਤਾਂ ਕਹਿੰਦਾ ਸੀ ਮੈਂ ਹਫਤੇ ਨੂੰ ਆਉਂਗਾ।
ਹਾਂ।
ਉਦੋਂ ਦੂਏ ਦਿਨ ਹੀ ਲਾ ਗਿਆ ਆ ਕੇ।
ਠੀਕ ਹੈ।
ਹਾਂ।
ਬਾਈ ਵੀ ਪਹਿਲਾਂ ਐ ਕਹਿੰਦੇ ਵੀ ਸਾਡੇ ਲਈ ਟਾਈਮ ਹੀ ਨਹੀਂ।
ਨਾ, ਪਹਿਲਾਂ ਕਹਿੰਦਾ, ਪਹਿਲਾਂ ਕਹਿੰਦਾ ਸੀ ਇਹ ਸਰ 20 20 ਨੇ ਇੱਕ ਪਿੰਡ 'ਚ 20 ਲਾਉਣੇ ਆਗੇ।
ਹਾਂ।
ਮੈਂ ਉਹ ਸਾਡੇ ਪਿੰਡ 100 ਲਾ ਗਿਆ ਪਰ ਕਹਿੰਦਾ ਝਾੜ ਵਾਲੇ ਇੱਥੇ ਲਾ ਗਿਆ।
ਠੀਕ ਹੈ। ਅੱਛਾ।
ਹਾਂ।
ਤੇ ਹੁਣ ਜਿਹੜਾ ਉਹਨਾਂ ਦਾ ਫੋਨ ਫਾਨ ਨੰਬਰ ਸੀ ਜਦੋਂ ਤੁਹਾਨੂੰ ਉਹਨੇ ਦੱਸਿਆ ਵੀ ਆਹ ਸਰਕਾਰ ਦੀ ਸਕੀਮ ਆ ਤੁਸੀਂ ਉਦੋਂ ਨਹੀਂ ਕੋਈ ਪ੍ਰੂਫ ਪ੍ਰਾਪ ਚੈੱਕ ਕੀਤਾ?
ਪ੍ਰੂਫ ਕੁਛ ਨਹੀਂ ਲੈਤੇ ਜੀ।
ਅੱਛਾ ਪ੍ਰੂਫ ਬਿਨਾਂ ਲੈਤੇ ਉਹ ਕਰ ਲਿਆ ਵੀ ਭਰਾਵੋ ਇੱਕ ਗੱਲ ਦਾ ਧਿਆਨ ਰੱਖੋ ਜੇ ਕੋਈ ਤੁਸੀਂ ਇਸ
ਹਾਂ ਜੀ ਹਾਂ।
ਇਹ ਹੁਣ ਵੀ ਇਹ ਕਿਸੇ ਦੇ ਪਿੰਡ 'ਚ ਫਿਰਦਾ ਬਈ ਸਾਡੇ ਨਾਲ ਸੰਪਰਕ ਕਰਿਓ ਇਹਨਾਂ ਨੂੰ ਇਹਨਾਂ ਤੋਂ ਕੋਈ ਹੋਰ ਨਾ ਲੁੱਟਿਆ ਜਾਵੇ ਹਾਂ 94 12 44 271 ਕਿਸੇ 44 271 44 271
ਹਾਂ ਨੰਬਰ ਬੋਲ ਬਾਈ ਨੰਬਰ ਬੋਲ ਆਪਦਾ 90412 44271 ਬਾਈ ਇਹ ਪਿੰਡ ਠੀਕਰੀ ਵਾਲ ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜੇ ਆ ਇੰਨੇ ਕਿਸਾਨਾਂ ਨਾਲ ਲੁੱਟ ਹੋਈ ਆ ਤੇ ਇੱਕ ਨੰਬਰ ਹੋਰ ਬੋਲ ਦੇ।
ਇੱਕ ਨੰਬਰ ਲਓ 98723 05878 ਹਾਂਜੀ।
98723 05878 ਵੀ ਬਾਈ ਇਹਨਾਂ ਨਾਲ ਕਿਸਾਨਾਂ ਨਾਲ ਲੁੱਟ ਹੋ ਗਈ ਹੋਰ ਕਿਸੇ ਨਾਲ ਲੁੱਟ ਨਾ ਹੋ ਸਕੇ। ਜਿੱਥੇ ਕਿਤੇ ਇਹ ਬੰਦੇ ਫਿਰਦੇ ਨੇ ਤੁਹਾਨੂੰ ਦੋ ਨੰਬਰ ਬੋਲਤੇ ਇਹਨਾਂ ਨਾਲ ਕੰਟੈਕਟ ਕਰ ਲਓ ਉਹਦੀ ਆਪਾਂ ਝੁੰਬੀ ਝੋਪੜੀ ਕਰਦੀ ਇਹਨਾਂ ਬੰਦਿਆਂ ਦੀ।
ਇਹਨਾਂ ਨੂੰ ਫੜ
ਵੀਰੇ ਹੁਣ ਆਪਾਂ ਨੇ ਇਹ ਪੱਟ ਦੇਣਾਗਾ।
ਪੱਟਣੇ ਆ ਬਸ ਪੱਟਣੇ ਸ਼ੁਰੂ ਕਰ ਦਿੰਦੇ ਆ
ਇਹਦਾ ਗਲੇ ਦਾ ਪਿਆ
ਇੱਕ ਇੰਨੀ ਕੁ ਗੱਲ ਵੀ ਹੈ ਵੀ ਜਿਹੜੇ ਜਿਹੜੇ ਕਿਸਾਨਾਂ ਦੇ ਲਾਏ ਵੇ ਨੇ ਇਹ ਇਹ ਸਾਰੇ ਕਿਸਾਨਾਂ ਨੇ ਪੱਟ ਦੇਣੇ ਆ।
ਹੂੰ ਪ- ਯਾਰ
ਹਾਂਜੀ
ਵੀ ਤੁਹਾਨੂੰ ਇਹਦਾ ਕੋਈ ਲਾਭ ਨਹੀਂ ਮਿਲਿਆ ਫਾਇਦਾ ਨਹੀਂ ਮਿਲਿਆ ਕੋਈ ਤਾਂ ਹੀ ਪੱਟਣੇ ਨਾ ਕੁਲਦੀਪ।
ਨਹੀਂ ਇਹਦੇ ਨਾਲ ਪਸ਼ੂ ਦਾ ਕਿਹੜਾ ਰੱਜਣਾ ਆਪਾਂ ਨੂੰ ਵੀ ਪਤਾ ਹੈ ਪਸ਼ੂ ਦਾ ਆਪਾਂ ਦੋ ਦੋ
ਹੂੰ
ਆ ਵਿੱਚੋਂ ਦਿਖਾਈ ਮੜਾ ਜਿਹਾ
ਕਿੱਲੇ
ਹੂੰ
ਵਿੱਚੋਂ ਦਿਖਾ।
ਪੱਕੀ ਦੇ ਪੱਠੇ ਵੀ ਦਾ ਕਿੱਲਾ ਕਿੱਲਾ ਉਹਦੇ ਨਾਲ ਨਹੀਂ ਰੱਜਦੇ 10 ਕਿੱਲਿਆਂ ਦੀ ਤੂੜੀ ਆ ਰਿਹਾ
ਹੂੰ
ਅਸਲ ਪੱਟ ਥੱਲੇ ਪੱਟ ਥੱਲੇ ਪੱਟ ਕੇ ਦਿਖਾ ਥੱਲੋਂ
ਇਹਦੇ ਨਾਲ ਤਾਂ ਕੀ ਰੱਜਣਾ
ਹੂੰ
ਆ ਜੀ ਗਾਰਾ ਆ ਗਾਰਾ ਦਾ ਅੱਲਾ ਬਸ ਫੜੀਆਂ
ਹੂੰ ਲੈ
ਇਹ- ਇਹਦਾ ਗਾਰਾ ਬਣਿਆ ਪਿਆਗਾ ਜਦੋਂ ਇਹ ਸੜਿਆ ਵਿਆ ਮੱਝਾਂ ਦੇ ਅੰਦਰ ਜਾਊਗਾ ਯਾਰ ਕੀ ਇਹਦੇ ਨਾਲ ਪਸ਼ੂ ਕੋਈ
ਹੂੰ ਹੂੰ ਹੂੰ
ਖਾਂਦੀ ਨਹੀਂ ਮੱਝਾਂ ਅੰਦਰ ਤਾਂ ਕੀ ਜਾਊਗਾ।
ਤੰਦਰੁਸਤ ਰਹੂਗਾ?
ਨਾ ਨਾ ਵੀ ਬਿਮਾਰ ਨੇ
ਹੂੰ ਹੋਰ
ਇਹਦੇ ਨਾਲ ਤੁਸੀਂ ਨਾ ਲਵਾਉਣ ਵਾਲੇ ਇਹਨੂੰ ਮਾੜਾ ਜਿਹਾ ਦੇਖਿਆ ਕਰੋ ਝਾਂਸੇ ਦੇ ਵਿੱਚ ਨਾ ਆਇਆ ਕਰੋ ਮੇਰੇ ਵੀਰ ਬਣ ਕਿਉਂ ਆਪਾਂ ਜਿਹੜੇ ਕਿਸਾਨ ਹੁੰਦੇ ਆ ਭੋਲੇ ਹੁੰਦੇ ਆ ਆਪਾਂ ਜਰਕ ਦੇ ਨੇ ਫਸ ਜਾਂਦੇ ਆ।
ਆ ਚਾਹ ਬਣੀ ਪਿਆ ਭਰਾਵਾ ਚਾਹ ਬਣੀ
ਹੂੰ ਤੇ ਲੈ ਵੀ ਮਿੱਤਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੱਥੇ ਤੁਹਾਨੂੰ ਇਹ ਝੁੱਗੇ ਝੋਪੜੀਆਂ ਪਾਉਣ ਵਾਲੇ ਮਿਲਦੇ ਨੇ ਉਹਦੀ ਉਹਨਾਂ ਨੂੰ ਕੰਟੈਕਟ ਨੰਬਰ ਬੋਲੇ ਹੋਏ ਨੇ ਸਕਰੀਨ ਦੇ ਉੱਤੇ ਨੰਬਰ ਚੱਲੂਗਾ ਤੁਸੀਂ ਬੰਨ ਲਿਓ ਤੇ ਬਾਈ ਹੁਣਿਆਂ ਨੂੰ ਫੋਨ ਕਰ ਦਿਓ ਬਾਈ ਹੁਣੇ ਉਹਦੀ ਆ ਜਾਣਗੇ ਕਿਉਂਕਿ
ਬੰਨ ਲੈ।
ਅਸੀਂ ਤੁਰੰਤ ਆਉਣਗੇ
ਯਾਰ ਇਹਨਾਂ ਨਾਲ ਤਾਂ ਲੁੱਟ ਹੋ ਗਈ ਹੁਣ ਤੁਹਾਡੀ ਲੁੱਟ ਨਾ ਹੋ ਜੇ।
ਤੁਰੰਤ ਮੈਂ ਜਮਾਂ ਨਾਲ ਦੀ ਨਾਲ ਪਹੁੰਚਾਂਗੇ ਸਾਨੂੰ ਦੱਸੋ ਮਾੜਾ ਜਿਹਾ।
ਠੀਕ ਹੈ ਧੰਨਵਾਦ ਠੀਕ ਹੈ ਧੰਨਵਾਦ।
ਵੀ ਕਿੱਥੇ ਵੀਰੇ ਕੰਮ ਕਰਦੇ ਨਹੀਂ ਗਏ।